ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਫੁੱਟਬਾਲ ਕਲੱਬ ਗੜਸ਼ੰਕਰ ਵੱਲੋਂ 16ਵੇਂ ਫੁੱਟਬਾਲ ਟੂਰਨਾਮੈਂਟ ਅਤੇ ਇੰਟਰ ਸਟੇਟ ਐਥਲੈਟਿਕ ਮੀਟ ਦਾ ਆਗਾਜ਼ Olympian Sardar Jarnail Singh stadium, senior secondary school Garhshankar ਵਿਖੇ ਹੋਇਆ, ਜਿਸ ਦਾ ਸ਼ੁਭਾਰੰਭ ਭਾਜਪਾ ਦੀ ਹਲਕਾ ਇੰਚਾਰਜ ਨਮੀਸ਼ਾ ਮਹਿਤਾ ਵੱਲੋਂ ਕੀਤਾ ਗਿਆ। ਇਸ ਮੌਕੇ ਜਿੱਥੇ ਮੈਡਮ ਨਮੀਸ਼ਾ ਮਹਿਤਾ ਨੇ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਹੀ ਉਹਨਾਂ ਖਿਡਾਰੀਆਂ ਨੂੰ ਨਸ਼ਿਆਂ ਦਾ ਤਿਆਗ ਕਰ ਖੇਡਾਂ ਵੱਲ ਉਤਸ਼ਾਹਿਤ ਹੋਣ ਲਈ ਵੀ ਪ੍ਰੇਰਿਆ।
ਹਾਂਜੀ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਜਿਹੜਾ 16ਵਾਂ ਫੁੱਟਬਾਲ ਅੱਜ ਜਿਹੜੇ ਮੁਕਾਬਲੇ ਕਰਾਏ ਜਾ ਰਹੇ ਆ, ਮੈਂ ਪਹਿਲੇ ਤਾਂ ਕਲੱਬ ਨੂੰ ਸਾਰੇ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੀ ਹਾਂ ਔਰ ਸ਼ੁਭ ਕਾਮਨਾਵਾਂ ਦਿੰਦੀ ਹਾਂ ਕਿ ਇਸੇ ਤਰੀਕੇ ਦੇ ਨਾਲ ਇਲਾਕੇ ਦੀ ਜਿਹੜੀ ਸਾਡੀ ਖੇਡ ਹੈ ਫੁੱਟਬਾਲ, ਇਹਨੂੰ ਉੱਚਾ ਚੱਕਦੇ ਰਹਿਣ, ਇਲਾਕੇ ਦੇ ਯੂਥ ਨੂੰ ਜਿਹੜਾ ਔਰ ਲੋਕਾਂ ਦੇ ਬੱਚਿਆਂ ਨੂੰ ਬਚਾਉਣ ਤੇ ਜਿਹੜਾ ਵੱਡੀ ਸੇਵਾ ਇਹ ਸਾਰਾ ਕਲੱਬ ਕਰ ਰਿਹਾ ਹੈ। ਔਰ ਵਿਸ਼ੇਸ਼ ਤੌਰ ਤੇ ਮੈਂ ਸਾਡੇ ਵਕੀਲ ਰਾਏ ਸਾਹਿਬ ਦਾ ਨਾਮ ਲਵਾਂਗੀ ਔਰ ਸਾਰੇ ਮੈਂਬਰ ਇਸ ਕਲੱਬ ਦੇ, ਜਿਹੜੇ ਇਸ ਕਲੱਬ ਦੇ ਵਿੱਚ ਮਿਹਨਤ ਦੇ ਨਾਲ ਬੱਚਿਆਂ ਨੂੰ ਲੈ ਕੇ ਆਉਂਦੇ ਆ, ਉਹਨਾਂ ਨੂੰ ਗੇਮਸ ਵੱਲ ਲਗਾਉਂਦੇ ਆ, ਲੋਕਾਂ ਦੇ ਬੱਚੇ, ਸਾਡੇ ਨੌਜਵਾਨੀ ਨੂੰ ਬਚਾਉਣ ਲਈ ਉਪਰਾਲੇ ਕਰਦੇ, ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੀ ਹਾਂ। ਇਸੇ ਤਰੀਕੇ ਦੇ ਨਾਲ ਇਹ ਸ਼ੁਭ ਕੰਮ ਜਿਹੜਾ ਇਲਾਕੇ ਲਈ ਕਰਦੇ ਰਹਿਣ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਪਿਛਲੀ ਵਾਰ 2 ਲੱਖ ਰੁਪਇਆ ਕਿਹਾ ਸੀਗਾ ਮੈਂ ਕਿ 2 ਲੱਖ ਰੁਪਇਆ ਅਸੀਂ ਕਰਾਂਗੇ, ਪਰ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੇ ਰਾਜ ਸਭਾ ਮੈਂਬਰ ਸਰਦਾਰ ਸਤਨਾਮ ਸਿੰਘ ਸੰਧੂ ਸਾਹਿਬ, ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਇਹ ਸਾਨੂੰ ਜਿਹੜਾ ਗੱਲ ਕਹੀ ਹੈ ਕਿ ਇਸ ਸਟੇਡੀਅਮ ਨੂੰ ਜਿੱਥੇ ਇਹ ਮੈਚ ਕਰਾਏ ਜਾਂਦੇ ਆ, ਇਸ ਸੰਸਥਾ ਨੂੰ ਸਪੋਰਟ ਕਰਨ ਲਈ ਉਹ ਹਰ ਤਰ੍ਹਾਂ ਹਾਜ਼ਰ ਹੈ ਔਰ ਇਹਨੂੰ ਵਧੀਆ ਬਣਾਉਣ ਲਈ ਚਾਹੇ ਇੱਥੇ 20 ਲੱਖ ਰੁਪਈਆ ਲੱਗੇ ਤੇ ਉਹ ਦੇਣ ਨੂੰ ਤਿਆਰ ਹੈਗੇ ਆ ਔਰ ਉਹਨਾਂ ਨੂੰ ਬਹੁਤ ਜਲਦੀ ਇੱਥੇ ਲੈ ਕੇ ਆਂਦਾ ਜਾਊਗਾ।
ਇਸ ਦੌਰਾਨ ਕਲੱਬ ਪ੍ਰਧਾਨ ਐਡਵੋਕੇਟ ਜਸਵੀਰ ਸਿੰਘ ਰਾਏ ਨੇ ਕਲੱਬ ਦੇ ਮੈਂਬਰਾਂ ਦੀ ਮੌਜੂਦਗੀ ਵਿੱਚ ਦੱਸਿਆ ਕਿ ਝਲਮਨ ਸਿੰਘ ਬੈਂਸ ਯੂਕੇ ਦੀ ਨਿਗਰਾਨੀ ਹੇਠ ਕਰਵਾਏ ਜਾ ਰਹੇ ਇਸ ਫੁੱਟਬਾਲ ਟੂਰਨਾਮੈਂਟ ਵਿੱਚ ਪਿੰਡ ਪੱਧਰ ਦੀਆਂ ਫੁੱਟਬਾਲ ਟੀਮਾਂ ਅਤੇ ਅਕੈਡਮੀਆਂ ਹਿੱਸਾ ਲੈਣਗੀਆਂ। ਉਹਨਾਂ ਦੱਸਿਆ ਕਿ ਮਿਤੀ 21 ਨਵੰਬਰ ਨੂੰ ਫੁੱਟਬਾਲ ਦੇ ਫਾਈਨਲ ਮੁਕਾਬਲੇ ਹੋਣਗੇ ਤੇ ਜੇਤੂ ਟੀਮਾਂ ਤੇ ਕਲੱਬਾਂ ਨੂੰ ਸ਼ਾਨਦਾਰ ਇਨਾਮਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਇਨਾਮਾਂ ਦੀ ਵੰਡ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗ ਵੱਲੋਂ ਅਦਾ ਕੀਤੀ ਜਾਵੇਗੀ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਸਾਡਾ 16ਵਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ football tournament and inter state athletics ਮੁਕਾਬਲੇ ਸ਼ੁਰੂ ਹੋਣ ਜਾ ਰਹੇ ਨੇ। ਸੋ ਇਹ ਮਿਤੀ 17 ਤੋਂ 21 ਤੱਕ ਚੱਲਣੇ ਨੇ ਔਰ ਮੈਨੂੰ ਬਹੁਤ ਖੁਸ਼ੀ ਔਰ ਮੈਂ ਮਾਣ ਮਹਿਸੂਸ ਕਰਦਾ ਕਿ ਸਾਡੇ ਇਲਾਕੇ ਦੇ ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ, ਸਾਡੀ ਛੋਟੀ ਭੈਣ ਨਮੀਸ਼ਾ ਮਹਿਤਾ ਜੀ ਸਾਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਆ। ਸੋ ਦੇਸ਼ਾਂ ਵਿਦੇਸ਼ਾਂ ਤੋਂ ਅਸੀਂ ਜੋ ਫੰਡ ਇਕੱਠਾ ਕਰਦੇ ਹਾਂ ਔਰ ਉਹਦੇ ਵਿੱਚ ਇਹ ਅਸੀਂ ਸਟੇਡੀਅਮ ਵਾਸਤੇ, ਸਾਡੇ ਸਕੂਲ ਦੀ ਮੇਨਟੇਨੈਂਸ ਵਾਸਤੇ ਐਂਡ ਸਾਡੇ ਭੈਣ ਜੀ 8 ਤੋਂ 9 ਲਾਈਟਾਂ ਅੰਦਰ ਲੱਗੀਆਂ, ਰਾਤ ਨੂੰ ਬੱਚੇ ਫੁੱਟਬਾਲ ਵੀ ਖੇਡ ਸਕਦੇ ਨੇ।